Hello friends, welcome back to my YouTube channel Food Lover 18। ਅੱਜ ਆਪਾਂ ਆਏ ਹਾਂ ਜੀ ਸਮਰਾਲਾ ਮਾਛੀਵਾੜਾ ਰੋਡ ਤੇ, ਇੱਕ ਬਹੁਤ ਵਧੀਆ ਪੁਆਇੰਟ ਹੈ ਚਿਕਨ ਦਾ, ਤੇ ਇੱਥੇ ਤੰਦੂਰੀ ਚਿਕਨ ਹੁੰਦਾ ਹੈ ਤੇ ਨਾਲ ਇਹਨਾਂ ਦੇ ਪਾਰਟੀ ਹਾਲ ਵੀ ਬਣੇ ਹੋਏ ਨੇ। ਚਲੋ ਆਜੋ ਆਪਾਂ ਦੇਖਦੇ ਹਾਂ ਇਹਨਾਂ ਦਾ ਟੇਸਟ ਕਿੱਦਾਂ ਦਾ ਤੇ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। So let's go. ਖੁੱਲੀ ਸਪੇਸ ਹੈ ਬਿਲਕੁਲ। ਇਹ ਮੇਨ ਹਾਈਵੇ ਹੈ ਜੀ ਮਾਛੀਵਾੜੇ ਤੋਂ ਸਮਰਾਲੇ ਵਾਲਾ, ਗੜੀ ਦੀ ਨਹਿਰ ਬਿਲਕੁਲ ਸਾਹਮਣੇ ਹੈ। ਤੁਹਾਨੂੰ ਲੋਕੇਸ਼ਨ ਵੀ ਦਿਖਾਉਂਦੇ ਆ ਜੀ, ਬਿਲਕੁਲ ਰੋਡ ਦੇ ਉੱਪਰ ਹੈ ਜੀ। ਉਹ ਆ ਗਿਆ ਜੀ ਗੜੀ ਦਾ ਪੁਲ ਸਾਹਮਣੇ, ਦੇਖ ਸਕਦੇ ਹੋ ਜੀ। ਤੇ ਆਹ ਲੋਕੇਸ਼ਨ ਹੈ ਜੀ ਸਮਰਾਲਾ ਮਾਛੀਵਾੜਾ ਰੋਡ। ਤਾਂ ਵੀਰ ਨੇ ਬਹੁਤ ਵਧੀਆ ਇੱਕ ਲੋਕੇਸ਼ਨ ਦੇ ਉੱਤੇ ਅੰਦਰ ਆ ਕੇ ਬਲੀਵ ਨਹੀਂ ਹੁੰਦਾ ਕਿੰਨੀ ਵਧੀਆ ਸਪੇਸ ਹੈ, ਦੇਖ ਸਕਦੇ ਹੋ ਤੁਸੀਂ, ਤੇ ਸਿਟਿੰਗ ਕਿੰਨੀ ਵਧੀਆ ਬਣਾਈ ਹੋਈ ਹੈ। ਇਸ ਤੋਂ ਇਲਾਵਾ ਫੈਮਿਲੀ ਹਾਲ ਵੀ ਹੈਗੇ ਨੇ, ਜੇ ਤੁਸੀਂ ਵਿਦ ਫੈਮਿਲੀ ਆ ਰਹੇ ਹੋ ਤਾਂ family hall, kitty party hall, birthday party hall, ਸਾਰੀ ਇਹਨਾਂ ਕੋਲ ਸਿਟਿੰਗ ਦੇਖੋ ਕਿੰਨੀ ਵਧੀਆ ਬਣਾਈ ਹੋਈ ਹੈ, ਕਿੰਨੀ ਯੂਨੀਕ ਬਣੀ ਹੋਈ ਹੈ, ਤੇ ਏਸੀ ਹੈ। ਸੋ ਆਪਾਂ ਵੀਰ ਨਾਲ ਵੀ ਗੱਲ ਕਰਾਂਗੇ ਜਿਹੜੇ ਓਨਰ ਨੇ ਇੱਥੇ ਦੇ। ਤੇ ਆਹ ਦੇਖੋ ਜੀ, ਬਹੁਤ ਵਧੀਆ ਇਹਨਾਂ ਨੇ ਲੋਕੇਸ਼ਨ ਸਿਟਿੰਗ ਬਹੁਤ ਸੋਹਣੀ ਬਣਾਈ ਹੋਈ ਹੈ, ਬਹੁਤ ਪਿਆਰੀ ਜਗ੍ਹਾ। ਤੇ ਮਿਲਦੇ ਹਾਂ ਹੁਣ ਆਪਾਂ ਭਾਜੀ ਨਾਲ ਜਿਨ੍ਹਾਂ ਦੀ ਇਹ ਸ਼ਾਪ ਹੈ, ਜਿਨ੍ਹਾਂ ਦਾ ਇਹ ਰੈਸਟੋਰੈਂਟ ਹੈ। ਸ਼ੁਰੂ ਕਰਦੇ ਹਾਂ ਜੀ ਹੁਣ ਆਪਾਂ। ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ?
ਭਾਜੀ ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਵਧੀਆ ਹਾਲ ਚਾਲ ਹੈ ਭਾਜੀ। ਤੇ ਭਾਜੀ ਬਹੁਤ ਵਧੀਆ ਲੱਗੀ ਤੁਹਾਡੀ ਲੋਕੇਸ਼ਨ ਤੇ ਆ ਕੇ। ਇੱਕ ਤਾਂ ਸਪੇਸ ਆਪਣੇ ਕੋਲ ਪਾਰਕਿੰਗ ਲਈ ਬਹੁਤ ਹੈ, ਤੇ ਮੇਨ ਹਾਈਵੇ ਤੇ ਆ ਸਮਰਾਲਾ ਮਾਛੀਵਾੜਾ ਰੋਡ ਤੇ, ਗੜੀ ਦੀ ਨਹਿਰ, ਗੜੀ ਦਾ ਜਿਹੜਾ ਪੁਲ ਆ ਉਹਦੇ ਬਿਲਕੁਲ ਨਾਲ ਲੋਕੇਸ਼ਨ, ਬਹੁਤ ਪਿਆਰੀ ਲੋਕੇਸ਼ਨ ਹੈ।
Thank you, thank you ਭਾਜੀ। ਹਾਂਜੀ,
ਨਹਿਰ ਕਰਕੇ ਇੱਥੇ ਦਾ ਜਿਹੜਾ ਇਨਵਾਇਰਨਮੈਂਟ ਹੈ ਉਹ ਬਹੁਤ ਵਧੀਆ ਹੈ ਤੇ ਬੈਠਣ ਨੂੰ ਬਹੁਤ ਵਧੀਆ ਹੈ।
thank you, thank you, thank you, thank you.
ਤੇ ਭਾਜੀ ਆਪਣੇ ਕੋਲ ਕੀ ਕੁਛ ਅਵੇਲੇਬਲ ਹੁੰਦਾ, ਮੈਨੂੰ ਦੱਸੋਗੇ ਤੁਸੀਂ ਡਿਟੇਲ ਦੇ ਵਿੱਚ?
ਭਾਜੀ, ਆਪਣੇ ਕੋਲ ਚਿਕਨ ਆ, ਵੈਜ ਆ, ਨਾਨ ਵੈਜ ਆ, ਫਾਸਟ ਫੂਡ ਆ, ਸਾਰਾ ਕੁਝ ਅਵੇਲੇਬਲ ਆ ਜੀ।
ਜੀ ਜੀ। ਤੇ ਨਾਨ ਵੈਜ ਦੇ ਨਾਲ ਨਾਲ ਆਪਣੇ ਕੋਲ ਵੈਜ ਵੀ ਅਵੇਲੇਬਲ ਰਹਿੰਦਾ ਭਾਜੀ? ਹੈ ਜੀ।
ਹਾਂਜੀ, ਵੈਜ ਵੀ ਅਵੇਲੇਬਲ ਆ ਜੀ। ਬਾਕੀ ਮੇਰਾ ਚਿਕਨ ਮੇਲਾ ਚੱਲ ਰਿਹਾ।
ਓਕੇ
ਚਿਕਨ ਮੇਲਾ ਚੱਲ ਰਿਹਾ ਆਪਣਾ, 300 ਦਾ ਅਸੀਂ ਫੁੱਲ ਦੇ ਰਹੇ ਹਾਂ ਅਤੇ ਨਾਲ 40 ਰੁਪਏ ਦਾ ਇੱਕ ਲੈਗ ਦੇ ਰਹੇ ਹਾਂ ਅਤੇ ਮੱਛੀ 200 ਰੁਪਏ ਨੂੰ ਆ।
ਜੀ। ਜੀ ਜੀ।
ਇਹ ਚੀਜ਼ਾਂ ਦੇ ਮੇਲੇ ਚੱਲ ਰਹੇ ਆ ਸਾਡੇ।
ਤੇ ਭਾਜੀ ਦੱਸਦੇ ਨੇ ਵੀ ਆਪਣੇ ਕੋਲ ਚਿਕਨ ਮੇਲਾ ਚੱਲ ਰਿਹਾ। ਚਿਕਨ ਮੇਲੇ ਦੇ ਵਿੱਚ ਇਹਨਾਂ ਕੋਲ ਫਿਸ਼ ਵੀ ਹੈਗੀ ਹੈ, ਚਿਕਨ ਦੀ ਵੀ ਕਾਫੀ ਆਈਟਮਸ ਹੈ ਜਿਹੜੀ ਤੰਦੂਰ ਵਾਲੀ ਹੈ।
ਹਾਂਜੀ। ਹੂੰ।
ਤੰਦੂਰ ਵਾਲੀ ਬਹੁਤ ਘੱਟ ਹੁੰਦੀ ਹੈ, ਪਰ ਤੰਦੂਰ ਵਾਲੀ ਭਾਜੀ ਕੋਲ ਅਵੇਲੇਬਲ ਹੈਗੀ ਹੈ।
ਹਾਂਜੀ ਹਾਂਜੀ।
ਤੇ ਇਹਦੇ ਨਾਲ ਸੀਜ਼ਨਲ ਵੀ ਹੁੰਦੀ ਹੈ ਤੇ ਮਟਨ ਵੀ ਹੁੰਦਾ ਭਾਜੀ ਆਪਣੇ?
ਹਾਂਜੀ, ਮਟਨ ਅਵੇਲੇਬਲ, ਉਸੇ ਔਡਰ 'ਤੇ ਬਣਾਇਆ ਜਾਂਦਾ ਜੀ।
ਆਰਡਰ ਤੇ ਬਣਾਇਆ ਜਾਂਦਾ। ਤੇ ਜੇ ਤੁਸੀਂ ਤਰੀ ਵਾਲਾ ਚਿਕਨ ਖਾਣਾ ਹੈ ਜਾਂ ਮਟਨ ਖਾਣਾ ਹੈ ਤਾਂ ਭਾਜੀ ਕਹਿੰਦੇ ਨੇ ਵੀ ਤੁਸੀਂ ਇੱਥੇ ਆਓ, ਆਰਡਰ ਦਿਓ, ਇਹ ਨਾਲ ਦੀ ਨਾਲ ਤਾਜ਼ਾ ਤਿਆਰ ਕਰਕੇ ਦਿੰਦੇ ਨੇ।
ਔਡਰ 'ਤੇ ਬਣਾਇਆ ਜਾਂਦਾ। ਹਾਂਜੀ ਹਾਂਜੀ। ਹਾਂਜੀ
ਤੇ ਇਸ ਤੋਂ ਇਲਾਵਾ ਜਿਵੇਂ ਪਾਰਟੀ ਲਈ ਕੋਈ ਵੀ ਰਿਕੁਆਇਰਮੈਂਟ ਹੁੰਦੀ ਹੈ, ਤੁਸੀਂ ਇਹਨਾਂ ਨੂੰ ਥੋੜ੍ਹਾ ਪਹਿਲਾਂ ਦੱਸੋ, ਇੱਕ ਦਿਨ ਪਹਿਲਾਂ ਦੱਸੋ ਵੀ ਨੈਕਸਟ ਡੇ ਸਾਡੇ ਪਾਰਟੀ ਹੈ, ਤਾਂ ਇਹ ਸਾਰੀ ਅਰੇਂਜਮੈਂਟ ਕਰ ਦਿੰਦੇ ਨੇ।
ਹਾਂਜੀ, ਪਾਰਟੀ। ਹਾਂਜੀ ਹਾਂਜੀ। ਹਾਂਜੀ।
ਤੇ ਭਾਜੀ ਹੁਣ ਆਪਾਂ ਦੇਖ ਕੇ ਆਈਏ ਵੀ ਆਪਣਾ ਬਾਹਰ ਜਿਹੜਾ ਤੰਦੂਰ ਲੱਗੇ ਹੋਏ ਨੇ ਜਾਂ ਆਪਣਾ ਕੁਝ ਵੀ ਤਿਆਰ ਹੋ ਰਿਹਾ ਹੈ, ਚਿਕਨ ਤਿਆਰ ਹੋ ਰਿਹਾ ਹੈ, ਉਹਦੀ ਕੀ ਕਿਸ ਤਰ੍ਹਾਂ ਤਿਆਰ ਹੋ ਰਿਹਾ ਜੀ।
ਹਾਂਜੀ,
ਚੱਲੀਏ ਭਾਜੀ?
ਚਲੋ ਭਾਜੀ।
ਚਲੋ ਠੀਕ ਹੈ ਭਾਜੀ। ਤੇ ਅਸੀਂ ਹੁਣ ਜਾ ਰਹੇ ਹਾਂ ਜੀ ਬਾਹਰ, ਭਾਜੀ ਦਿਖਾਣਗੇ ਆਪਾਂ ਨੂੰ ਵੀ ਜਿੱਥੇ ਉਹ ਸਾਰੀ ਉਹਦੀ ਪ੍ਰੈਪਰੇਸ਼ਨ ਹੋ ਰਹੀ ਹੈ ਤੇ ਉਹਦੇ ਬਾਰੇ ਦੱਸਣਗੇ ਭਾਜੀ।
ਮਿੰਟ, ਓਏ ਬੱਲੀ ਬੱਲੀ, ਆ ਜਾ, ਆ ਜਾ, ਬਾਹਰ ਖੜ, ਬਾਹਰ ਖੜ, ਬਾਹਰ ਖੜ, ਜਲਦੀ ਆ ਜਾ।
ਹੁਣ ਆਪਾਂ ਦੇਖਦੇ ਹਾਂ ਭਾਜੀ ਕੋਲ ਕਿਸ ਤਰ੍ਹਾਂ ਤਿਆਰ ਹੁੰਦਾ। ਤੇ ਇੱਕ ਗੱਲ ਹੋਰ ਰਹਿ ਗਈ ਸੀਗੀ, ਆਪਾਂ ਉਹ ਵੀ ਭਾਜੀ ਨਾਲ ਗੱਲ ਕਰਦੇ ਹਾਂ। ਭਾਜੀ ਕੋਲ ਰੂਮ ਵੀ ਅਵੇਲੇਬਲ ਨੇ। ਇਸ ਤੋਂ ਇਲਾਵਾ ਜੇ ਤੁਹਾਨੂੰ ਕਿਤੇ ਹਨੇਰ ਸਵੇਰ ਹੁੰਦਾ, ਤੁਹਾਨੂੰ ਕਿਤੇ ਰੂਮ ਦੀ ਲੋੜ ਹੈਗੀ ਹੈ, ਤਾਂ ਉਹ ਰੂਮ ਵੀ ਅਵੇਲੇਬਲ ਹੁੰਦੇ ਨੇ। ਤੇ ਭਾਜੀ ਆਪਣੇ ਕੋਲ ਰੂਮ ਵੀ ਅਵੇਲੇਬਲ ਹੁੰਦੇ ਨੇ? ਕਿੰਨੇ ਰੂਮ ਅਵੇਲੇਬਲ ਨੇ ਜੀ?
ਹਾਂਜੀ ਭਾਜੀ, ਰੂਮ ਅਵੇਲੇਬਲ ਆ ਆਪਣੇ ਕੋਲ। ਹਾਂਜੀ।
ਤੇ ਭਾਜੀ ਰੂਮ ਏਸੀ ਰਹਿੰਦੇ ਨੇ ਜੀ?
ਹਾਂ, ਏਸੀ ਆ, ਨਾਨ ਏਸੀ ਵੀ ਆ ਆਪਣੇ ਕੋਲ ਦੋਨੇ ਹੀ।
ਠੀਕ, ਏਸੀ ਨਾਨ ਏਸੀ ਸਾਰੇ ਭਾਜੀ ਕੋਲ ਅਵੇਲੇਬਲ ਨੇ।
ਹਾਂਜੀ ਹਾਂਜੀ ਹਾਂਜੀ।
ਤੇ ਰੂਮ ਵੀ ਤੁਹਾਨੂੰ ਅਸੀਂ ਦਿਖਾਵਾਂਗੇ। ਪਹਿਲਾਂ ਆਪਾਂ ਦੇਖ ਕੇ ਆਉਂਦੇ ਹਾਂ ਕਿ ਚਿਕਨ ਦਾ ਜਿਸ ਤਰ੍ਹਾਂ ਵੀ ਅੱਗੇ ਬਾਹਰ ਸਟਾਲ ਲੱਗੇ ਹੋਏ ਨੇ ਤੇ ਉੱਥੇ ਕਿੱਦਾਂ ਤਿਆਰ ਹੁੰਦਾ ਚਿਕਨ। ਸੋ ਚਲੋ ਆਪਾਂ ਚੱਲਦੇ ਹਾਂ ਜੀ ਹੁਣ ਦੇਖਣ ਚਿਕਨ ਕਿੱਦਾਂ ਤਿਆਰ ਹੁੰਦਾ। ਤੇ ਇਸ ਤੋਂ ਇਲਾਵਾ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਂਦੇ ਆ ਜੀ, ਭਾਜੀ ਕੋਲ ਮਿਊਜ਼ਿਕ ਸਿਸਟਮ ਵੀ ਦੇਖੋ ਕਿੰਨਾ ਵਧੀਆ ਰੱਖਿਆ ਹੋਇਆ ਜੀ, ਹਾਈ ਫਾਈ। ਜਿਵੇਂ ਕਿਸੇ ਦੀ ਪਾਰਟੀ ਹੈ ਤਾਂ ਉਹ ਵੀ ਅਵੇਲੇਬਲ ਹੈ ਜੀ।
ਹਾਂਜੀ
ਸੋ ਨਿਰਾਸ਼ ਨਹੀਂ ਕਰਨਾ, ਸਾਰਾ ਕੁਝ ਅਵੇਲੇਬਲ ਹੈ।
ਹਾਂਜੀ। ਆਇਆ ਥਾਪਾ।
ਸ਼ਾਪ ਦਾ ਨਾਮ ਹੈ ਜੀ ਹੈਪੀ ਬਾਈ। ਇਹ ਬਾਈ ਜੀ ਨੇ, ਇਹਨਾਂ ਦਾ ਜੀ ਹੈਪੀ ਬਾਈ। ਤੇ ਭਾਜੀ ਆਹ ਤੰਦੂਰ ਲੱਗਿਆ ਹੋਇਆ ਤੇ ਆਹ ਜੀ
ਹਾਂਜੀ, ਆ ਆਪਣੇ ਕੋਲ ਸਾਰਾ ਕੁਝ ਸੈਟਿੰਗ ਆ ਕੀਤੀ ਹੋਈ ਹੈ, ਤੰਦੂਰ ਲਾਇਆ ਹੋਇਆ। ਬਾਕੀ ਮੇਰੇ ਕੋਲ ਆ ਸ਼ੈਫ ਆਪਣੇ ਕੋਲ 5 ਸਟਾਰ ਹੋਟਲ ਦੇ ਲਿਆ ਹੋਇਆ ਆਪਾਂ।
ਜੀ ਠੀਕ ਹੈ ਭਾਜੀ।
5 ਸਟਾਰ ਹੋਟਲ ਦਾ ਸ਼ੈਫ ਮੇਰੇ ਕੋਲ ਕੰਮ ਕਰ ਰਹੇ ਨੇ।
ਜੀ ਜੀ।
ਸਾਰਾ ਕੁਝ ਉਸੇ ਟਾਈਮ ਕਰਕੇ ਤਸੱਲੀ ਨਾਲ ਕਰਕੇ ਦਈਦਾ।
ਤੇ ਆਹ ਦੇਖੋ ਜੀ, ਇਹ ਪ੍ਰੈਪਰੇਸ਼ਨ ਤਿਆਰ ਹੋ ਰਹੀ ਹੈ ਜੀ। ਇਹ ਤੰਦੂਰ ਚ ਲੱਗ ਗਈ ਜੀ ਸੀਖ, ਹੁਣੇ ਆਲਰੇਡੀ ਤਿਆਰ ਹੋਊਗਾ ਜੀ।
ਹੂੰ।
ਤੇ ਇਸ ਤੋਂ ਇਲਾਵਾ ਭਾਜੀ ਹੋਰ ਆਪਣੇ ਕੋਲ ਕਿਹੜੇ ਕਿਹੜੇ ਚਿਕਨ ਦੇ ਉਹ ਹੁੰਦੇ ਨੇ ਜੀ?
ਆਪਣੇ ਕੋਲ ਚਾਂਪ ਵਗੈਰਾ, ਚਾਂਪ, ਆਪਣਾ ਪਨੀਰ ਟਿੱਕਾ, ਸਾਰਾ ਕੁਝ ਇਹ ਅਵੇਲੇਬਲ ਮਿਲਦਾ।
ਜੀ
ਬਟਰ ਸਾਡਾ ਸਪੈਸ਼ਲ ਉਰੇ ਬਟਰ ਚਿਕਨ ਆ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਸਪੈਸ਼ਲ ਉਰੇ ਬਟਰ ਚਿਕਨ ਆ ਜੀ।
ਜੀ
ਤੇ ਬਾਕੀ ਮੇਰਾ ਮੇਲਾ ਚੱਲ ਰਿਹਾ, ਚਿਕਨ ਮੇਲਾ ਜੀ।
ਜੀ। ਸਰ ਚਿਕਨ ਮੇਲੇ ਦੇ ਵਿੱਚ ਚਿਕਨ ਦੇ ਉੱਤੇ ਡਿਸਕਾਊਂਟ ਹੁੰਦਾ ਨਾ ਜੀ?
ਹਾਂਜੀ, ਡਿਸਕਾਊਂਟ ਦਿੰਦੇ ਆ ਜੀ ਅਸੀਂ।
ਕਾਫੀ ਡਿਸਕਾਊਂਟ ਚੱਲ ਰਿਹਾ। ਤੇ ਖਾਸੀਅਤ ਇਹ ਹੈ ਵੀ ਜਿਹੜਾ ਚਿਕਨ ਇੱਥੇ ਮਿਲਦਾ ਬਿਲਕੁਲ ਫਰੈਸ਼ ਮਿਲਦਾ, ਭਾਜੀ ਕੋਲ ਡੇਲੀ ਆਉਂਦਾ ਤੇ ਜਿੰਨੀ ਕਿ ਇਹਨਾਂ ਦੀ ਲਾਗਤ ਹੈ ਉਹਨਾਂ ਲੈ ਕੇ ਆਉਂਦੇ ਨੇ ਤੇ ਉਹਨਾਂ ਸਾਰਾ ਇਹ ਜਿਸ ਟਾਈਮ ਸ਼ਾਮ ਨੂੰ ਪ੍ਰੋਪਰ ਹੋ ਜਾਂਦਾ, ਸਾਰਾ ਲੱਗ ਜਾਂਦਾ ਤੇ ਸੈਕਿੰਡ ਨੈਕਸਟ ਡੇ ਤੇ ਨਵਾਂ ਤਾਜ਼ਾ ਆਉਂਦਾ।
ਫਰੈਸ਼। ਹਾਂਜੀ ਹਾਂਜੀ।
ਠੀਕ ਹੈ ਨਾ ਭਾਜੀ? ਦੇਖੋ ਜੀ, ਬਹੁਤ ਵਧੀਆ ਭਾਜੀ ਕੋਲ ਇਦਾਂ ਸੀਖ ਲਾਈਆਂ ਹੋਈਆਂ ਨੇ, ਬਿਲਕੁਲ ਫਰੈਸ਼ ਚਿਕਨ। ਸੋ ਇਹ ਦੇਖੋ ਜੀ, ਇਹ ਲੈਗ ਪੀਸ ਦੀ ਸੀਖ ਤਿਆਰ ਹੋ ਗਈ। ਸੋ ਇੱਕ ਹੋਰ ਵੀ ਗੱਲ ਹੈ ਜੀ, ਬਾਹਰ ਵੀ ਦੇਖੋ ਕਿੰਨੀ ਵਧੀਆ ਸੀਟਿੰਗ ਹੈ ਇੱਥੇ, ਕਿਉਂਕਿ ਸ਼ਾਮ ਨੂੰ ਇੱਥੇ ਮੌਸਮ ਬਹੁਤ ਵਧੀਆ ਹੋ ਜਾਂਦਾ, ਸੁਹਾਵਣਾ ਮੌਸਮ ਹੋ ਜਾਂਦਾ ਤੇ ਨਹਿਰ ਦੇ ਕੰਢੇ ਐਨਵਾਇਰਮੈਂਟ ਬਹੁਤ ਵਧੀਆ ਜੀ, ਇੱਥੇ ਕੋਈ ਪੋਲਿਊਸ਼ਨ ਨਹੀਂ, ਕੋਈ ਕੁਛ ਨਹੀਂ।
ਨਹਿਰ ਦੇ ਕੰਢੇ ਆ ਜੀ।
ਭਾਜੀ ਬਹੁਤ ਵਧੀਆ ਜਗ੍ਹਾ ਹੈ, ਬਹੁਤ ਪਸੰਦ I.
Thank you, thank you, thank you ਭਾਜੀ।
so ਇੱਥੇ ਆਓ ਜੀ, ਇੱਕ ਵਾਰ ਆ ਕੇ ਇੰਜੋਏ ਜ਼ਰੂਰ ਕਰੋ।
Thank you,
happy ਬਾਈ ਜੀ, ਹੈਪੀ ਬਾਈ ਜੀ restaurant and hotels ਜ਼ਰੂਰ ਦੇਖੋ, ਇੱਥੇ ਆਓ, ਆ ਕੇ ਤੁਸੀਂ ਇੰਜੋਏ ਕਰੋ ਇੱਕ ਵਾਰੀ, ਦੇਖੋ ਫਿਰ ਚਿਕਨ ਖਾਣ ਦਾ ਨਜ਼ਾਰਾ ਇੱਥੇ ਹੀ ਆਊਗਾ ਜੀ।
thank you, thank you.
ਦੇਖ ਸਕਦੇ ਹੋ ਚਿਕਨ ਬਹੁਤ ਵਧੀਆ ਬਣ ਕੇ ਤਿਆਰ ਹੋ ਕੇ ਆ ਗਿਆ ਜੀ। ਉਹਦੀ ਡਰੈਸਿੰਗ ਬਹੁਤ ਵਧੀਆ, ਉਹਦੀ ਪਲੇਟਿੰਗ ਬਹੁਤ ਵਧੀਆ ਤੇ ਨਾਲ ਸੌਸਸ ਵੀ ਨੇ, ਰੈੱਡ ਸੌਸ ਵੀ ਹੈਗੀ ਹੈ, ਨਾਲ ਮੇਯੋਨੀਜ਼ ਵੀ ਹੈਗੀ ਹੈ, ਨਾਲ ਗ੍ਰੀਨ ਸੌਸਸ ਵੀ ਹੈਗੀ ਹੈ, ਨਾਲ ਲੈਮਨ ਤੇ ਅਨੀਅਨ ਦਾ ਇੱਕ ਬਹੁਤ ਵਧੀਆ ਕੰਬੀਨੇਸ਼ਨ ਬਣਾ ਕੇ ਬਹੁਤ ਵਧੀਆ ਉਹਦੀ ਡਰੈਸਿੰਗ ਹੋਈ ਹੋਈ ਹੈ। ਤੇ ਹੁਣ ਆਪਾਂ ਨੂੰ ਟੇਸਟ ਕਰਕੇ ਦੇਖਦੇ ਹਾਂ ਵੀ ਆਪਾਂ ਨੂੰ ਕਿਵੇਂ ਦਾ ਟੇਸਟ ਹੈ ਤੇ ਫਿਰ ਭਾਜੀ ਨੂੰ ਦੱਸਦੇ ਹਾਂ ਆਪਾਂ। ਲੱਗ ਜਾਂਦਾ ਜੀ।
ਤੇ ਨਾਲ ਦੀ ਨਾਲ ਬਣਦਾ ਤੇ ਨਾਲ ਦੀ ਨਾਲ ਕਸਟਮਰ ਦਾ ਜਿਹੜਾ ਟਾਈਮ ਹੁੰਦਾ, ਉਹ ਸ਼ਾਮ ਦਾ ਹੁੰਦਾ ਜੀ। ਦੇਖ ਸਕਦੇ ਹੋ ਭਾਜੀ ਕੋਲ ਹੁਣ ਭੀੜ ਵਧਣੀ ਸ਼ੁਰੂ ਹੋ ਚੁੱਕੀ ਹੈ ਤੇ ਕਸਟਮਰ ਆਉਣਾ ਸ਼ੁਰੂ ਹੋ ਚੁੱਕਿਆ ਹੈ। ਤੇ ਬੜਾ ਸਾਇਲੈਂਟ ਜਿਹਾ ਇੱਥੇ ਰਹਿੰਦਾ ਜੀ, ਬਿਲਕੁਲ ਇਹ ਰੌਲਾ ਰੱਪਾ ਨਹੀਂ ਹੈਗਾ ਕੋਈ, ਬਿਲਕੁਲ ਸਾਇਲੈਂਟ ਉਹ ਹੈ। ਬੜੇ ਆਰਾਮ ਨਾਲ ਤੁਸੀਂ ਬੈਠ ਕੇ ਇੱਥੇ ਗੱਲਾਂ ਬਾਤਾਂ ਮਾਰ ਕੇ ਚਿਕਨ ਦਾ ਆਨੰਦ ਲੈ ਸਕਦੇ ਹੋ ਜੀ। ਬਹੁਤ ਵਧੀਆ ਇੱਥੇ ਬੈਠਣ ਨੂੰ ਲੋਕੇਸ਼ਨ ਹੈ, ਸੋ ਇੰਜੋਏ ਕਰੋ ਆ ਕੇ ਤੇ ਨੈਕਸਟ ਟਾਈਮ ਵੀ ਫਿਰ ਤੁਸੀਂ ਇੱਕ ਵਾਰ ਆ ਗਏ ਤਾਂ ਆਉਂਦੇ ਹੀ ਰਹੋਗੇ।